ਕੌਣ ਕੌਣ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ ਜ਼ੋਰਦਾਰ। ਆਹ ਸੁਰ ਸਿੰਘ ਵਾਲਾ ਅੰਬਾ, ਐਨ ਲਲਕਾਰੇ ਵੱਜਦੇ ਹੋਏ, ਐਨ ਹੁੱਲੇ ਹੁਲਾਰੇ। ਅਗਲੀ kabaddi ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਔਰ ਸਰਗੋਦੇ ਵਾਲਾ, ਸਰਗੋਦੇ ਵਾਲਾ ਬੰਦੇ ਮਾਰ। ਹੁਣ ਦੇਖਦਾ ਵੀ ਗੱਲ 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 ਆ ਕੀ ਬਣਦੀ kabaddi. ਆ
ਆ ਆ ਆ ਸਵਾਦ ਆ, ਆ ਸਵਾਦ ਆ। ਨੰਬਰ ਕਹਿੰਦੇ ਅੰਬੇ ਦਾ, ਮਨ ਸਿੰਘ ਬੁਲਟ kabaddi ਪਾ ਰਿਹਾ। ਸ਼ਿੰਦਰ ਸਮਰਾ ਜੀ ਉਹਨਾਂ ਦੇ ਵੱਲੋਂ ਕਹਿੰਦੇ ਪੰਜਾਹ ਡਾਲਰ ਡੱਕੋ ਵਾਲੇ ਸ਼ਰਨੇ ਦੇ ਲਈ ਤੇ ਪੰਜਾਹ ਕਹਿੰਦੇ ਛੋਟੇ ਨਾਥ ਦੇ ਲਈ ਹੈ। ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਮਨ ਸਿੰਘ ਬੁਲਟ, ਮਨ ਸਿੰਘ ਬੁਲਟ ਖੇਡ ਮੈਦਾਨ ਦੇ ਅੰਦਰ। ਉਹ ਬਾਹੂ ਵਾਲਾ, ਬਾਹੂ ਵਾਲਾ, ਜਿਵੇਂ ਮੱਖਣ ਅਲੀ ਜੀ ਨੇ ਕਿਹਾ ਵੀ ਸ਼ੀਲੂ ਦਾ ਨੰਬਰ ਕਹਿੰਦੇ ਸੀਹਾਂ ਦਾ ਦੀ ਧਰਤੀ ਦਾ। ਖੇਡ ਮੈਦਾਨ ਦੇ ਅੰਦਰ kabaddi kabaddi ਕਰਦਾ ਹੋਇਆ, ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਸ਼ੀਲੂ ਤੇਰੇ ਜੱਫਿਆਂ ਤੇ, ਤੇਰੇ ਜੱਫਿਆਂ ਤੇ ਦੁਨੀਆ ਖੁਸ਼ ਹੁੰਦੀ ਹੈ, ਪਰ ਇਹ ਮਨੀਸ਼, ਮਨੀਸ਼ ਬਾਹੂ ਅਕਬਰਪੁਰ ਦੀ ਧਰਤੀ ਦਾ, ਇਹ ਸ਼ੀਲੂ ਦਾ ਵੀਰ ਲਾਊ ਟਿਕਾਣੇ ਤੀਰ, ਨੰਬਰ ਕਿਹਦੇ ਸੇ ਆਵੇਗਾ? ਇਹ ਸਮਾਂ ਸਮੁੰਦਰ ਦੀਆਂ ਲਹਿਰਾਂ ਤੇ ਮੌਤ ਇਸ ਦਾ ਇੰਤਜ਼ਾਰ ਨਹੀਂ ਕਰਦੀਆਂ। ਨੰਬਰ ਕਹਿੰਦੇ
ਪ੍ਰੋਫੈਸਰ ਮੱਖਣ ਸਿੰਘ ਦੇ ਬੋਲ। ਹਰਜੀਤ ਨੇ ਆਖਿਆ ਉਸਤਾਦ ਜੀ ਮੈਨੂੰ ਹਸਾ ਨਾ ਕਰੋ, ਮੇਰਾ ਧਿਆਨ ਭਟਕ ਜਾਂਦਾ, ਪਰ ਹਾਸੇ ਸਦਾ ਨਹੀਂ ਰਹੇ ਜ਼ਿੰਦਗੀ ਦੇ ਵਿੱਚ, ਬੋਲ ਸਦਾ ਦੇ ਵਾਸਤੇ ਅਮਰ ਨੇ। ਆ ਸ਼ੀਲੂ ਬਲਹਾਰਾ, ਸ਼ੀਲੂ ਸ਼ੀਲੂ ਸ਼ੀਲੂ, kabaddi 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 kabaddi, ਚੱਪਾ ਚੱਪਾ ਚਰਖਾ ਚੱਲਦਾ ਹੋਇਆ ਹੈ। ਆ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ, ਆ ਤਾੜੀਆਂ ਮਾਰ ਦਿਓ ਜ਼ੋਰਦਾਰ।
ਬਾਹੂ ਅਕਬਰ ਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਾਕਾ ਨੀਲੀ ਦੀਆਂ ਖੇਡ ਗਰਾਊਂਡਾਂ ਹੋਣਗੀਆਂ। ਬੰਦੇ ਮਾਰ ਮਾ Khed Kabaddi ਦਾ, ਉਹ ਲੈਂਦੇ ਪੰਜਾਬ ਦਾ ਰਾਜਪੂਤ, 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 ਬੱਲੇ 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 ਬੱਲੇ।
ਹਾ ਹਾ ਕਿਆ ਬਾਤ ਹੈ, ਕੁਛ ਬਾਤ ਹੈ ਹਸਤੀ ਮਸਤੇ। ਫਿਰ ਦੇਖ ਰਹੇ ਵੀ ਵੱਖਰੇ ਜਿਹੇ ਅੰਦਾਜ਼ ਦੇ ਨਾਲ ਉਮਰ ਗੁੱਜਰ ਦੀ ਪੈਂਦੀ ਹੈ ਰੇਡ ਦੇ ਉੱਪਰ। ਕਿਹੜਾ ਜੱਫਾ ਲਾਵੇਗਾ ਕਰਨਾ ਦਾ ਸਮੇਂ ਨੇ ਫੈਸਲਾ ਹੈ। ਅੱਗੇ ਵੱਧ ਕੇ ਨੌਜਵਾਨ ਐਨ ਦਲੇਰੀ ਦੇ ਨਾਲ ਹੱਲਾ ਬੋਲਦਾ ਹੋਇਆ, ਜਿਹੜਾ ਤੀਰ ਨਿਸ਼ਾਨੇ ਖੁੰਝ ਜਾਏ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਗਿਆ ਵਾਰ, ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਲੈਂਦੇ ਪੰਜਾਬ ਵਾਲਾ ਬਾਹੂ ਵਾਲਾ ਸ਼ੀਲੂ ਹਰਿਆਣੇ ਵਾਲਾ, ਉਹ ਭਿੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਮਰਵਾਊ ਤਾੜੀਆਂ, ਮਰਵਾਊ ਤਾੜੀਆਂ। ਇਹ ਹੂਟਰ ਦੀਆਂ ਚੀਕਾਂ ਪਾਉਣ ਵਾਲਾ ਜਾਫੀ ਆ।
Society the kabaddi federation of New Zealand ਦਾ, ਸਾਰੇ ਵੀਰਾਂ ਦਾ ਧੰਨਵਾਦ। ਓ ਅੰਬੇ ਨਾਲ ਰਾਜਪੂਤ, ਅੰਬੇ ਨਾਲ ਟੱਕਰ, ਆ ਟੱਕਰ ਵੀ ਕੱਟ ਕੇ ਪਊ,
ਆ ਟੱਕਰ ਸਿਰੇ ਦੀ ਮੇਰੇ ਪੰਜਾਬੀ ਵੀਰਿਓ,
ਆ ਟੱਕਰ ਵੀ ਸੋਸ਼ਲ ਮੀਡੀਆ ਦੀ।
ਆ ਸਰਗੋਧੇ ਵਾਲਾ ਕਹਿੰਦੇ ਕਰਾਉਂਦਾ ਬੱਲੇ ਬੱਲੇ,
ਚੀਕ ਪਵਾਊ ਰਾਜਪੂਤ ਤੇ ਅੰਬਾ, ਰਾਜਪੂਤ ਤੇ ਅੰਬਾ,
ਰਾਜਪੂਤ ਤੇ ਅੰਬਾ।
ਟੱਕਰ ਟੱਕਰ।
ਮੱਖਣ ਅਲੀ ਜੀ ਗੱਲ ਚੱਲੀ ਵੀ ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਬੰਦੇ ਮਾਰ ਡੇਂਜਰ ਜਾਫੀ ਰਾਜਪੂਤ ਆਇਆ ਹੋਇਆ, ਰਾਜਪੂਤ ਆਇਆ ਹੋਇਆ। ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਗੱਲ ਚੱਲ ਰਹੀ ਹੈ। ਐਸਪੀ ਲਾਹੌਰੀਆ ਵੱਲੋਂ ਰਾਜਪੂਤ ਲਈ ਸੌ ਡਾਲਰ ਦੇ ਵੱਡੇ ਮਾਨ ਸਨਮਾਨ। ਪਰ ਇਧਰਲੇ ਪਾਸੇ ਸ਼ੀਲੂ, ਆ ਸ਼ੀਲੂ, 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 ਸ਼ੀਲੂ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ ਦੂਜੇ ਪਾਸੇ ਕਹਿੰਦੇ ਵੀ ਨਾਥ
ਆ ਵੱਜਦੀਆਂ ਥਾਪੀਆਂ।
Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।